ਵੈਸੇ ਵੀ ਅੱਜ ਬੜਾ ਖੁਸ਼ੀਆਂ ਦਾ ਦਿਹਾੜਾ ਹੈ, ਜਿੱਥੇ ਪੰਜਾਬ ਬੀਜੇਪੀ ਪਰਿਵਾਰ 'ਚ ਵਾਧਾ ਹੋਇਆ ਹੈ, ਉੱਥੇ ਮੈਨੂੰ ਪਤਾ ਲੱਗਿਆ ਪੰਜਾਬ ਦੇ ਮੁੱਖ ਮੰਤਰੀ ਦੇ ਘਰੇ ਵੀ ਖੁਸ਼ੀਆਂ ਆਈਆਂ। ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ, ਉਹਨਾਂ ਨੂੰ ਵਧਾਈ ਦਿੰਦਾ। ਅੱਜ ਉਹਨਾਂ ਦੇ ਘਰੇ ਲక్ష్ਮੀ ਆਈ ਹੈ, ਬਹੁਤ ਬਹੁਤ ਵਧਾਈ, ਹੋਰ ਵੀ ਵਧਾਈ ਉਹਨਾਂ ਨੂੰ, ਉਹਨਾਂ ਨੂੰ ਡਬਲ ਵਧਾਈ ਭਗਵੰਤ ਮਾਨ ਜੀ ਨੂੰ, ਕਿਉਂਕਿ ਜਿੱਥੇ ਅੱਜ ਪਰਿਵਾਰ ਦੇ ਅੰਦਰ ਲక్ష్ਮੀ ਆਈ ਹੈ, ਉਹ ਮੈਂ ਉਸ ਲక్ష్ਮੀ ਨੂੰ ਕੇਜਰੀਵਾਲ ਸਾਹਿਬ ਵਾਲੀ ਲక్ష్ਮੀ ਦੇ ਨਾਲ ਨਹੀਂ ਜੋੜਦਾ ਸਭ। ਉਹਨਾਂ ਦੇ ਘਰੇ ਜਾਂ ਉਹਨਾਂ ਦੀ ਪਾਰਟੀ 'ਚ ਜੋ ਲక్ష్ਮੀ ਆਈ ਸੀ, ਉਹ ਲੋਕਾਂ ਦੀ ਸੀਗੀ, ਉਹ ਕਾਲਾ ਧਨ ਸੀਗਾ, ਉਹ ਲక్ష్ਮੀ ਉਹ ਸੀਗੀ, ਉਹ ਅੱਜ ਆਮ ਆਦਮੀ ਪਾਰਟੀ ਤੇ ਭਾਰੀ ਪੈ ਰਹੀ ਹੈ। ਪਰ ਅੱਜ ਜਿਹੜੀ ਬੇਟੀ ਉਹਨਾਂ ਦੇ ਘਰੇ ਪੈਦਾ ਹੋਈ ਹੈ, ਉਹਨੂੰ ਸਾਰੇ ਪਰਿਵਾਰ, ਸਾਰੇ ਪੰਜਾਬ ਕੰਨਿਓ ਅੱਜ ਅਸੀਸਾਂ ਤੇ ਉਹਨਾਂ ਨੂੰ ਲੋਕ ਵਧਾਈ ਦੇ ਰਹੇ ਹੈ, ਉਹਦੇ 'ਚ ਮੈਂ ਵੀ ਸ਼ਾਮਿਲ ਹਾਂ। ਪਰ ਇਹਦੇ ਇਲਾਵਾ ਜਿਹੜੀ ਖੁਸ਼ੀ ਭਗਵੰਤ ਮਾਨ ਜੀ ਨੂੰ ਇਹਨਾਂ ਦਿਨਾਂ ਦੇ ਵਿੱਚ ਪ੍ਰਾਪਤ ਹੋਈ ਹੈ, ਅੱਜ ਤੋਂ 7 ਦਿਨ ਪਹਿਲਾਂ, ਤੇ ਪੰਜਾਬ ਨੂੰ ਵੀ ਚਾਹੇ ਇਸ ਗੱਲ ਦੀ ਖੁਸ਼ੀ ਹੈ, ਚਾਹੇ ਕਿਸੇ ਹੋਰ ਤਰੀਕੇ ਨਾਲ ਖੁਸ਼ੀ ਹੋਈ ਹੋਣੀ ਹੈ, ਉਹ ਇਸ ਗੱਲ ਦੀ ਖੁਸ਼ੀ ਹੈ ਵੀ ਹੁਣ ਪੰਜਾਬ ਦਾ ਮੁੱਖ ਮੰਤਰੀ ਖੁਦ ਮੁਖਤਾਰ ਹੋ ਗਿਆ। ਜਿਨ੍ਹਾਂ ਦੇ ਹੱਥ 'ਚ ਲਗਾਮਾਂ ਸੀਗੀਆਂ, ਉਹ ਉਸ ਕਾਲੇ ਧਨ ਦੇ ਚੱਕਰ ਦੇ ਅੰਦਰ ਜਿਹੜੀ ਸ਼ਰਾਬ ਦੇ ਪਾਲਿਸੀ ਚੋਂ ਕੱਢ ਕੇ ਜਿਨ੍ਹਾਂ ਨੇ ਕੀਤੀ ਸੀ, ਉਹ ਅੱਜ ਸਲਾਖਾਂ ਦੇ ਪਿੱਛੇ ਹੈ। ਤੇ ਅੱਜ ਪਹਿਲੀ ਦਫਾ ਪੰਜਾਬ ਨੇ ਕਰੀਬਨ 1.5 ਪੌਣੇ 2 ਸਾਲ ਦੇ ਬਾਅਦ ਇੱਕ ਖੁਦ ਮੁਖਤਿਆਰ ਚੀਫ ਮਿਨਿਸਟਰ ਮਿਲਿਆ। ਤੇ ਅੱਜ ਦੇ ਬਾਅਦ ਭਗਵੰਤ ਮਾਨ ਜੀ ਇਸ ਗੱਲ ਦਾ ਉਲਾਮਾ ਨਹੀਂ ਕਿਸੇ ਨੂੰ ਦੇ ਸਕਦੇ, ਕਿਉਂਕਿ ਉਸ ਦਿਨ ਜਿਸ ਦਿਨ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ, ਦਿੱਲੀ ਦੇ ਅੰਦਰ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਗ੍ਰਿਫਤਾਰ ਕੀਤਾ ਹੈ, ਉਹ ਦਿਨ ਰੱਜ ਕੇ ਖੁਸ਼ੀਆਂ ਮਨਾਈਆਂ ਗਈਆਂ ਭਗਵੰਤ ਮਾਨ ਜੀ ਦੇ ਘਰੇ। ਆਹ ਗੱਲ ਮੈਂ ਤੁਹਾਨੂੰ ਇਸੇ ਤਰ੍ਹਾਂ ਹੀ ਨਹੀਂ ਕਹਿ ਰਿਹਾ, ਕੋਈ ਰਾਜਨੀਤਿਕ ਲਾਗ ਲਪੇਟ ਜਾਂ ਕੋਈ ਐਵੇਂ ਕੋਈ ਗੱਲ ਇੰਪਲਾਂਟ ਕਰਨ ਵਾਸਤੇ ਨਹੀਂ ਕਹਿ ਰਿਹਾ। ਇਹਦੇ ਪੁਖਤਾ ਸਬੂਤ ਹੈ। ਤੁਸੀਂ ਉਹਨਾਂ ਦੇ ਸਟਾਫ 'ਚ ਜਾਂ ਕਿਤੇ ਵੀ ਪੁੱਛੋਗੇ, ਤੁਸੀਂ ਜਰਨਲਿਸਟ ਹੋ ਮੇਰੇ ਤੋਂ ਜ਼ਿਆਦਾ, you are more ਰਿਸੋਰਸਫੁਲ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਉੱਥੇ ਕਿਸ ਕਿਸਮ ਦਾ ਮਾਹੌਲ ਹੈ। ਅੱਜ ਜਿਹੜੇ ਮਗਰਮੱਛੀ ਆਂਸੂ ਬਹਾਏ ਜਾ ਰਹੇ ਹੈ, ਮੈਂ ਫੇਰ ਦੁਹਰਾ ਰਿਹਾ, ਮਗਰਮੱਛੀ ਆਂਸੂ ਬਹਾਏ ਜਾ ਰਹੇ ਹੈ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈ। ਉਹ ਧੱਕਾ हर शख्स बना लेता है इखलाक का एक मयार, अपने लिए कुछ और, औरों के लिए कुछ और। ਸੁਸ਼ੀਲ ਰਿੰਕੂ ਜੀ ਬੈਠੇ ਹੈ, ਅੱਜ ਇਹਨਾਂ ਦੇ ਵਾਸਤੇ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ, ਸ਼ੀਤਲ ਅੰਗੁਰਾਲ ਜੀ ਬੈਠੇ, ਇਹਨਾਂ ਦੇ ਵਾਸਤੇ ਜਿਹੜੀ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹਨਾ, ਭਗਵੰਤ ਮਾਨ ਜੀ ਨੂੰ ਤੇ ਕੇਜਰੀਵਾਲ ਸਾਹਿਬ ਨੂੰ, ਅੱਜ ਜਿਨ੍ਹਾਂ ਨੂੰ ਤਿਤਲੀਆਂ ਕਹਿੰਦੇ ਐ, ਅੱਜ ਤੋਂ ਜੇ 6 ਮਹੀਨੇ ਪਹਿਲਾਂ, 8 ਮਹੀਨੇ ਪਹਿਲਾਂ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਉਦੋਂ ਇਹ ਕੀ ਸੀਗੇ ਸਭ? ਉਦੋਂ ਕੀ ਸੀਗੇ? ਝੂਠੇ ਵਾਅਦੇ ਕਰਕੇ ਜਿਸ ਤਰ੍ਹਾਂ ਤੁਸੀਂ ਸਾਰੇ ਪੰਜਾਬ ਨੂੰ ਬੇਵਕੂਫ ਬਣਾਇਆ। ਕੱਲ ਬੜੇ ਸਪਸ਼ਟ ਤੌਰ ਤੇ ਰਿੰਕੂ ਜੀ ਨੇ ਦਿੱਲੀ ਬੀਜੇਪੀ ਹੈੱਡਕੁਆਟਰ 'ਚ ਦੱਸਿਆ ਵੀ ਜੋ ਵਾਅਦੇ ਕੀਤੇ ਗਏ ਸੀ ਜਲੰਧਰ ਦੇ ਵਾਸਤੇ, ਉਹਨਾਂ ਨੂੰ ਕਿਸ ਤਰ੍ਹਾਂ ਇੱਕ ਇੱਕ ਕਰਕੇ ਉਹਨਾਂ ਨੇ ਉਸ ਗੱਲ ਤੇ ਉੱਤੇ ਕੋਈ ਗੋਲੇ ਨਹੀਂ ਉਹਨਾਂ ਨੇ। ਕਹਿੰਦੇ ਕੂੜੇ ਦੇ ਢੇਰ ਹਟਾ ਦੂੰਗਾ ਮੈਂ, ਕਹਿੰਦੇ ਮੈਂ ਇੱਥੇ ਸੜਕਾਂ ਸਹੀ ਕਰਵਾ ਦੂੰਗਾ, ਮੈਂ ਇੱਥੇ ਡਿਵੈਲਪਮੈਂਟ ਦੀ ਦਰਿਆ ਬਹਾ ਦੂੰਗਾ। ਤੇ ਜਦੋਂ ਗੱਲ ਆਈ ਵੀ ਇਹਨਾਂ ਕੰਮ ਕਰਨ ਵਾਸਤੇ ਕੋਈ ਪੈਸੇ ਦਿਓ, ਮੈਨੂੰ ਲੱਗਦਾ ਵੀ ਦਵਾਨੀ ਨਹੀਂ ਦਿੱਤੀ ਸੁਸ਼ੀਲ ਰਿੰਕੂ ਜੀ ਨੂੰ ਉੱਥੇ ਡਿਵੈਲਪਮੈਂਟ ਦੇ ਕੰਮਾਂ ਵਾਸਤੇ। ਤੇ ਜਿਹੜੇ ਕੰਮਾਂ ਨੂੰ ਲੈ ਕੇ ਸੁਸ਼ੀਲ ਜੀ ਚਾਹੇ ਸਿੰਧੀਆ ਜੀ ਕੋਲ ਗਏ, ਐਵੀਏਸ਼ਨ ਮਿਨਿਸਟਰ ਮੋਦੀ ਸਾਹਿਬ ਦੀ ਸਰਕਾਰ ਦੇ ਅੰਦਰ, ਚਾਹੇ ਰੇਲਵੇ ਮਿਨਿਸਟਰ ਕੋਲ ਗਏ, ਇਹਨਾਂ ਨੇ ਚਾਹੇ ਰੇਲਵੇ ਦੇ ਜਿਹੜੇ ਕੰਮ ਸੀਗੇ, ਚਾਹੇ ਆਦਮਪੁਰ ਏਅਰਪੋਰਟ ਦਾ ਕੰਮ ਸੀਗਾ, ਖਟਾਖਟ ਹੱਥੋਂ ਹੱਥ ਆਦਮਪੁਰ ਏਅਰਪੋਰਟ ਵੀ ਚਾਲੂ ਹੋਇਆ, ਇਹਨਾਂ ਦੇ ਅੰਡਰ ਬ੍ਰਿਜ, ਓਵਰ ਬ੍ਰਿਜ ਵੀ ਸੈਂਕਸ਼ਨ ਹੋਏ ਜਿਹੜੇ ਕੰਮਾਂ ਨੂੰ ਗਏ ਸੀਗੇ। ਤੇ ਇਸੇ ਤਰ੍ਹਾਂ ਜਿਹੜੇ ਵਾਅਦਿਆਂ ਨੂੰ ਲੈ ਕੇ ਸ਼ੀਤਲ ਜੀ ਤਾਂ ਵਾਪਸ ਘਰ ਵਾਪਸੀ ਹੈ, ਇਸੇ ਬੀਜੇਪੀ ਪਾਰਟੀ ਨਾਲ ਪਹਿਲਾਂ ਜੁੜੇ ਰਹੇ ਹੈ। ਇਹਨਾਂ ਨੂੰ ਆਹ ਕਹਿ ਕੇ ਲੈ ਕੇ ਗਏ ਸੀ ਵੀ ਉੱਥੇ ਜਲੰਧਰ ਦੇ ਅੰਦਰ ਅਸੀਂ ਸਾਰਾ ਜਿਹੜਾ ਇੱਕ ਮਾਹੌਲ ਹੈ ਗੁੰਡਾਗਰਦੀ ਦਾ, ਲੁੱਟ ਖੋਹ ਦਾ, ਤੇ ਆ ਜਿਹੜੇ ਸੱਟੇਬਾਜ਼ ਜਿਹੜੇ ਹੈ ਉਹ ਖਤਮ ਕਰ ਦੂੰਗਾ। ਅੱਜ ਤੁਹਾਨੂੰ ਸ਼ੀਤਲ ਅੰਗੁਰਾਲ ਜੀ ਦੱਸਣਗੇ ਵੀ ਜਲੰਧਰ ਜਿਹੜਾ ਹੱਬ ਬਣ ਗਿਆ ਲੋਟਰੀ ਦਾ, ਜਿਹੜਾ ਆ ਧੰਦਾ ਚੱਲ ਰਿਹਾ ਗਰੀਬਾਂ ਨੂੰ ਲੁੱਟਣ ਦਾ, ਜਿਹੜਾ ਆਮ ਆਦਮੀ, ਜਿਹੜਾ ਛੋਟਾ ਮਜ਼ਦੂਰ ਰਾਤ ਨੂੰ ਆਪਣੇ 10 ਰੁਪਏ ਜਾਂ 20 ਰੁਪਏ, ਕਿਉਂ ਪਰ ਅੱਜ ਕੱਲ੍ਹ ਤਾਂ ਮੇਰੇ ਖਿਆਲ ਲਾਟਰੀ ਦੀ ਟਿਕਟ ਵੀ ਸ਼ੀਤਲ ਜੀ 100 ਰੁਪਏ ਦੀ ਹੋ ਗਈ, ਉਸ ਤੋਂ ਵੀ ਘੱਟ ਨਹੀਂ ਹੁੰਦੀ। ਉਹ ਜਿਹੜਾ 500 400 ਰੁਪਏ ਦੀ ਦਿਹਾੜੀ ਕਮਾ ਕੇ ਲਿਆਂਦਾ, ਉਹਦੇ ਉੱਤੇ 100 ਰੁਪਏ ਦਾ ਜਿਹੜਾ ਟਾਂਕਾ ਇਸ ਭਗਵੰਤ ਮਾਨ ਜੀ ਦੀ ਸਰਕਾਰ ਜਾਂ ਅੱਜ ਤਾਈਂ ਤਾਂ ਕੇਜਰੀਵਾਲ ਸਾਹਿਬ ਦੀ ਸਰਕਾਰ ਸੀ, ਪਿਛਲੇ ਇੱਕ ਹਫ਼ਤੇ ਤੋਂ ਇਹਨਾਂ ਦੀ ਸਰਕਾਰ ਬਣੀ ਹੈ ਤੇ ਉੱਥੇ ਦੀ ਐਡਮਿਨਿਸਟ੍ਰੇਸ਼ਨ ਕਹਿ ਰਹੀ ਹੈ ਸ਼ੀਤਲ ਜੀ ਇਸ ਮਸਲੇ ਤੇ ਸਾਡੇ ਨਾਲ ਗੱਲ ਨਾ ਕਰਿਓ, ਇਹ ਤਾਂ ਹੁਕਮ ਉੱਤੋਂ ਆਏ ਹੈ। ਹੁਣ ਉੱਤੇ ਜਿਹੜਾ ਹੈ, ਉੱਤੇ ਵਾਲੀ ਪਹਿਲਾਂ ਤਾਂ ਤਾਰ ਦਿੱਲੀ ਤਾਈਂ ਜੁੜਦੀ ਸੀ, ਹੁਣ ਉਹ ਦਿੱਲੀ ਤਾਈਂ ਜਾਣ ਵਾਲੀ ਤਾਰ ਤਾਂ ਈਡੀ ਮਹਿਕਮੇ ਨੇ ਕੱਟਤੀ, ਹੁਣ ਸਿਰਫ ਇੱਥੇ 2 ਸੈਕਟਰ ਦੀ ਕੋਠੀ 'ਚ ਆ ਕੇ ਖਤਮ ਹੁੰਦੀ ਹੈ। ਉਹਦੇ ਵਾਸਤੇ ਤੇ ਕੱਲ ਜਿਹੜੇ ਇਲਜ਼ਾਮ ਲੱਗ ਰਹੇ ਸੀ ਦੋ ਸਾਡੇ ਐਮਐਲਏ ਸਾਹਿਬਾਨ, ਮੈਂ ਸਮਝਦਾ ਪਤਾ ਨਹੀਂ ਸਾਡੇ ਵਾਲੇ ਇਲਾਕੇ ਤੇ ਮਾਲਵੇ 'ਚ ਵੈਸੇ ਵੀ ਟੇਲਾਂ ਤੇ ਬੈਠੇ ਆ, ਪਰ ਜਦੋਂ ਮਾੜਾ ਕੰਮ ਹੁੰਦਾ ਸੀ ਫਰੰਟ ਤੇ ਹੁੰਦੇ ਆ। दो एमएलए साहबान दोनों सब फिरोजपुर कॉन्स्टिट्यूएंसी, एमपी कॉन्स्टिट्यूएंसी से बिलोंग करते हैं। एक बल्लुआना से हैं श्रीमान जी, एक जलालाबाद से श्रीमान जी हैं। उन्होंने कल फिर, I am amazed at their audacity, ਐਡੀ ਮੋਟੀ ਚਮੜੀ ਹੋ ਗਈ, ਟੈਫਲੌਨ ਦੀ ਚਮੜੀ ਹੋ ਗਈ ਉਹਨਾਂ ਲੋਕਾਂ ਦੀ, ਉਹ ਅੱਜ ਮੋਰੈਲਿਟੀ ਦਾ ਪਾਠ ਪੜ੍ਹਾ ਰਹੇ ਸਭ। ਕੱਲ੍ਹ ਕਹਿ ਰਹੇ ਸਾਨੂੰ 25-25 ਕਰੋੜ ਦੀ ਆਫਰ ਆਈ। ਜਿਨ੍ਹਾਂ ਲੋਕਾਂ ਦੀ ਸੋਚ 25,000 ਤੋਂ ਹੈ ਨਹੀਂ ਜ਼ਿਆਦਾ, ਜਿਨ੍ਹਾਂ ਲੋਕਾਂ ਦੇ ਉੱਤੇ 5-5 ਹਜ਼ਾਰ ਰੁਪਏ ਦੇ, ਕਿਉਂਕਿ ਜਿਹੜੇ ਸਾਥੀ ਕੱਲ੍ਹ ਬੋਲ ਰਹੇ ਸੀਗੇ ਉਹ ਸਾਡੇ ਪੁਰਾਣੇ ਪਾਰਟੀ ਨਾਲ ਜੁੜੇ ਲੋਕ ਰਹੇ ਸਾਹਿਬ, ਸਾਡੇ ਉਸ ਸਮੇਂ ਦੇ ਯੂਥ ਕਾਂਗਰਸ ਦੇ ਉਸ ਇਲਾਕੇ ਦੇ ਪ੍ਰਧਾਨ ਸੀ। ਤੇ ਬਾਜਵਾ ਸਾਹਿਬ ਹੱਸੋ ਨਾ, ਆ ਮੈਂ ਫੈਕਟ ਦੱਸ ਰਿਹਾ ਤੁਹਾਨੂੰ, ਉਹਨਾਂ ਤੇ 420 ਦਾ 5-5 ਹਜ਼ਾਰ ਰੁਪਏ ਦਾ ਮੁਕੱਦਮਾ ਦਰਜ ਹੈ ਸਾਹਿਬ। ਉਹਨਾਂ ਦਾ ਆਪਸੀ ਪਰਿਵਾਰਕ ਝਗੜਾ ਸੀਗਾ, ਉਸ ਤੇ ਮੈਂ ਉਸ ਗੱਲ ਤੇ ਮੈਂ ਨਹੀਂ ਕਰਨਾ ਚਾਹੁੰਦਾ। ਉਹ ਕਹਿੰਦੇ ਸੀ ਇਹ ਮੇਰੇ ਪਿਤਾ ਹੀ ਹੈ ਨਹੀਂ, ਉਹਨਾਂ ਗੱਲਾਂ ਦਾ ਉਹਨਾਂ ਦਾ ਪਰਿਵਾਰਕ ਆਪਣਾ ਉਹਨਾਂ ਦਾ ਇੱਕ ਮੋਰਲ ਕਿਰਦਾਰ ਹੈ, ਮੈਂ ਉਹਦੇ ਤੇ ਨਹੀਂ। ਮੈਂ ਤਾਂ ਲੋਕਾਂ ਦੀ ਉਸ ਭਾਵਨਾ ਤੇ ਜਿਹੜੇ 5000 ਰੁਪਏ ਵਾਸਤੇ ਡੁੱਲਦੇ ਫਿਰਦੇ ਸੀ, ਉਹਨਾਂ ਨੂੰ 25 ਕਰੋੜ ਰੁਪਈਆ ਕੌਣ ਦੇਊਗਾ? रूपानी जी, हम भी दूसरी तरफ रहे हैं, आज से 1.5-2 साल पहले बहुत किस्म के इल्जाम लगे होंगे बीजेपी, आज भी अपोजिशन पार्टी इल्जाम लगा रही है, ये तो लगा ही रहे हैं 25-25 हजार करोड़, 25 करोड़ की बात कर रहे हैं, पर आज तक बीजेपी के ऊपर मंदबुद्धि का कभी इल्जाम नहीं लगा साहब। आप बताइए, जो माल बाजार में 5,000 रुपए में मिलता हो या 25,000 में मिलता हो, उसके 25 करोड़ कौन देगा साहब? ये लोग अपने आप को कुछ ज्यादा आंक रहे हैं, ये वो आम लोग हैं जिन्होंने अपनी कीमत 25 करोड़ रुपए आंक रखी है। इनकी कीमत पंजाब के लोगों में बिल्कुल स्पष्ट हो चुकी है। ਲੋਕ ਆਉਣ ਵਾਲੇ ਸਮੇਂ 'ਚ ਇਹ ਬੁਖਲਾ ਕੇ ਕੱਲ੍ਹ ਜਿਹੜੇ ਕਹਿ ਰਹੇ ਸੀ ਵੀ ਧੱਕਾ ਹੋ ਰਿਹਾ ਹੈ, ਇਹਨਾਂ ਨੇ ਜੁਆਇਨ ਕੀਤਾ ਕੱਲ੍ਹ ਸ਼ੀਤਲ ਅੰਗੁਰਾਲ ਜੀ ਦੇ ਘਰੇ ਜਾ ਕੇ, ਰਿੰਕੂ ਜੀ ਦੇ ਘਰੇ ਜਾ ਕੇ, ਤੁਹਾਡੇ ਵੀ ਘਰੇ ਆ ਕੇ ਗੜਬੜ ਕੀਤੀ ਹੈ, ਸ਼ੀਤਲ ਜੀ ਦੇ ਜਾ ਕੇ ਉੱਥੇ ਬੂਹੇ ਭੰਨੇ ਹੈ, ਗੁੰਡਾਗਰਦੀ ਕੀ ਹੈ। मैं पंजाब सरकार को और पंजाब की एडमिनिस्ट्रेशन को इस बात से आगाह करना चाहता हूं कि इस किस्म की गुंडागर्दी के ऊपर नकेल डालें साहब। इसको बीजेपी कभी इजाजत नहीं देगी। It is a state subject, I do appreciate it, परंतु आज कोड ऑफ कंडक्ट लगा हुआ है और हम बीजेपी पंजाब जाके बिल्कुल हमारे इलेक्शन कमीशन में इस बात की कंप्लेंट दर्ज करवाएंगे कि इसकी जांच हो, पंजाब सरकार के मंत्रियों की देख रेख में, उनकी अगुवाई में जिस किस्म की खुली गुंडागर्दी वहां पे कल जलंधर में हुई है, इसकी तहकीकात करके इनको सजा मिलनी चाहिए। और साथ में हम तवक्को करते हैं पंजाब इलेक्शन कमीशन से that they will ensure, पूरा इसको पुख्ता करेंगे कि जहां अभी तो शराब, पंजाब के अंदर शराब घोटाले की जांच बाकी पड़ी है, अभी तो सिर्फ अमरूदों का ही घोटाला खुला है, शराब का घोटाला तो खुलेगा। उसके साथ साथ ये गुंडागर्दी का जो घोटाला खुला, उसका नाच किया जा रहा है, उसके ऊपर पूरी तरह पाबंद करें। कोड ऑफ कंडक्ट लगने के बाद किसी किस्म की डिमॉन्स्ट्रेशन, किसी किस्म का एकत्रता, चाहे वो पॉलिटिकल रंग के साथ पॉलिटिकल पार्टी करे, उसके लिए परमिशन लेनी जरूरी होती है। वो पता करें, ये बिना परमिशन के, बिना इनकी नॉलेज में लेके आके किस तरह से काम हो रहे हैं। और इसकी हम ऊपर भी जाके इलेक्शन कमीशन दिल्ली के जाके भी हम इसका पूरा कार्रवाई करेंगे। और आज एक बार फिर से जहां हमारे प्रनीत कौर जी, सुशील रिंकू जी, शीतल अंगुराल जी का स्वागत करता हूं, वहीं पे आज एक बड़ी तादाद में चाहे जीरकपुर से, चाहे डेराबस्सी से, चाहे पठानकोट से और चाहे दूर दराज इलाकों से, पटियाला से चल के लोग एक बड़ी तादाद में बीजेपी परिवार में शामिल हुए हैं। मैं उनका तहे दिल से स्वागत करता हूं। उनको ਉਹਨਾਂ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਤੇ ਮੈਂ ਸਮਝਦਾ ਰਲ ਮਿਲ ਕੇ ਆਉਣ ਵਾਲੇ ਦਿਨਾਂ ਦੇ ਅੰਦਰ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਦੇ ਉਠਾ ਕੇ ਪੰਜਾਬ ਦੇ ਮੁੱਦੇ ਹੱਲ ਕਰਵਾਉਣ ਦਾ ਅਸੀਂ ਸਾਰੇ ਰਲ ਮਿਲ ਕੇ ਯਤਨ ਕਰਾਂਗੇ। ਜੈ ਹਿੰਦ ਸਰ।